ਗੱਲ ਕਰ ਲਈਏ ਮੋਦੀ ਸਾਹਿਬ ਦੀ, ਮੋਦੀ ਸਾਹਿਬ ਵੀ ਘੁੰਮਣ ਕਰਨ ਦੇ ਸ਼ੌਕੀਨ ਨੇ, ਮੌਕਾ ਮਿਲੇ ਤੇ ਜੇ ਭਾਵੇਂ ਵਿਦੇਸ਼ ਨੂੰ ਹੋਵੇ ਤੇ ਭਾਵੇਂ ਦੇਸ਼ ਨੂੰ ਹੋਵੇ, ਮੌਕਾ ਛੱਡਦੇ ਨਹੀਂ ਉਹ ਵੀ। ਹੁਣ ਕਹਿੰਦੇ ਕਿ ਤੀਹ ਨੂੰ ਨਾਗਪੁਰ ਜਾਣਾ ਉਹਨਾਂ ਨੇ, ਘੁੰਮਣ ਜਾਣਾ, ਤੇ ਉੱਥੇ ਕਹਿੰਦੇ ਕਿ ਚਲੋ ਕੁਝ ਧਾਰਮਿਕ ਥਾਵਾਂ ਤੇ ਵੀ ਉਹਨਾਂ ਨੇ ਮੱਥਾ ਟੇਕਣਾ, ਉੱਥੇ ਹੀ ਜਾਣਾ। ਸਭ ਤੋਂ ਵੱਡੀ ਗੱਲ ਕਹਿੰਦੇ ਕਿ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਹੋਰਾਂ ਨੂੰ ਉਹਨਾਂ ਨੇ ਮਿਲਣਾ। ਮਤਲਬ ਇਸ ਮੀਟਿੰਗ ਦੇ ਵਿੱਚ ਕੁਝ ਨਵਾਂ ਹੋ ਸਕਦਾ, ਕੁਝ ਵੱਡਾ ਹੋ ਸਕਦਾ।
ਸਰ, ਇਹ ਇੰਡੀਆ ਦੀ ਬਹੁਤ ਵੱਡੀ ਘਟਨਾ ਹੈ।
ਹੂੰ।
ਮੈਂ ਜੇ ਇਸ ਨੂੰ ਇੱਕ ਜਰਨਲਿਸਟਿਕ ਪੁਆਇੰਟ ਆਫ View ਨਾਲ ਦੇਖਾਂ ਤਾਂ ਇੱਕ ਬਹੁਤ ਵੱਡੀ ਘਟਨਾ ਹੈ।
ਹੂੰ।
ਕਿਉਂ? ਕਿਉਂਕਿ ਖਬਰ ਬਰੋਬਰ ਇਹ ਆ ਰਹੀ ਹੈ ਕਿ ਸੰਜੇ ਜੋਸ਼ੀ ਵੀ ਪਹੁੰਚ ਰਹੇ ਆ। ਹੁਣ ਤੁਸੀਂ ਇਹ ਸ਼ਬਦ ਨਹੀਂ ਸ਼ਾਇਦ ਸੁਣਿਆ ਹੋਵੇਗਾ ਕਿ ਸੰਜੇ ਜੋਸ਼ੀ ਕੌਣ, Who is Sanjay Joshi?
ਹੂੰ। ਜੀ। ਹੂੰ।
ਸਰ, ਸੰਜੇ ਜੋਸ਼ੀ ਬਾਰੇ ਜਾਣਨਾ ਤਾਂ ਇਤਿਹਾਸ 'ਚ ਜਾਣਾ ਪਊਗਾ। ਉਨਾਨਵੇਂ ਨੱਬੇ ਦੀ ਗੱਲ, ਇਹ ਦੋ ਬੰਦੇ ਆਰਐਸਐਸ ਗੁਜਰਾਤ ਭੇਜਦਾ ਹੈ।
ਹੂੰ। ਹੂੰ।
ਠੀਕ ਹੈ ਜੀ। ਸੰਜੇ ਜੋਸ਼ੀ ਇੰਚਾਰਜ ਬਣਦੇ ਆ, ਮੋਦੀ ਸਾਹਿਬ ਜਨਰਲ ਸੈਕਟਰੀ।
ਜੀ। ਹੂੰ।
ਮੋਦੀ ਸਾਹਿਬ ਆ ਗਈ ਸਮਝ?
ਜੀ।
ਦੋਵੇਂ ਯਾਰ ਲੰਗੋਟੀਏ, ਬੁਰਕੀ ਵੀ ਸਾਂਝੀ, ਬਿਸਤਰਾ ਵੀ ਸਾਂਝਾ, ਸਭ ਕੁਝ ਸਾਂਝਾ,
ਹੂੰ। ਹੂੰ।
ਤੇ ਕਾਮਯਾਬੀ ਵੀ ਮਿਲਦੀ ਹੈ। ਪਚਾਨਵੇਂ ਚ ਸਰਕਾਰ ਬਣਾ ਲੈਂਦੇ ਆ।
ਜੀ।
ਪਰ ਉਸ ਵੇਲੇ ਉੱਥੇ ਦੋ ਪਾਵਰ ਹਾਊਸ ਸੀਗੇ, ਵਘੇਲਾ ਤੇ ਦੂਜੇ ਪਾਸੇ ਇੱਕ ਹੋਰ ਸੀਗਾ, ਉਹ ਵੀ ਬਹੁਤ ਤਗੜਾ ਸੀ, ਕੇਸ਼ੂਬਾਈ ਪਟੇਲ।
ਹੂੰ। ਹੂੰ।
ਉਹਨਾਂ ਦੀ ਆਪਸ 'ਚ ਖਟਪਟ ਹੋ ਗਈ। ਮੋਦੀ ਸਾਹਿਬ ਦੀ ਮਾੜੀ ਕਿਸਮਤ, ਇਹਨਾਂ ਨੇ ਇੱਕ ਖੇਮਾ ਚੁਣ ਲਿਆ।
ਹੂੰ।
ਖੇਮਾ ਚੁਣ ਲਿਆ ਤਾਂ ਜਿਹੜਾ ਆਪੋਜ਼ਿਟ ਖੇਮਾ ਸੀ ਉਹ ਸੱਤਾ 'ਚ ਆ ਗਿਆ।
ਜੀ।
ਜਦ ਜ਼ੋਰ ਚੱਲਿਆ, ਕਿਉਂਕਿ ਜਦੋਂ ਪਚਾਨਵੇਂ ਵਾਲੀ ਸਰਕਾਰ ਬਣੀ ਸੀ ਤਾਂ ਸਾਰਾ ਕ੍ਰੈਡਿਟ ਜਿਹੜਾ ਸੀਗਾ ਨਾ
ਹੂੰ।
ਨਾ ਜਦੋਂ ਫਿਰ ਵਾਪਸ ਸਰਕਾਰ ਬਣੀ ਇਹਨਾਂ ਦੀ ਅਠਾਨਵੇਂ ਚ ਸ਼ਾਇਦ, ਸੰਜੇ ਜੋਸ਼ੀ ਨੂੰ ਕ੍ਰੈਡਿਟ ਮਿਲ ਗਿਆ।
ਜੀ।
ਤਾਂ ਹੋਇਆ ਕਿ ਕਿ ਨਰਿੰਦਰ ਮੋਦੀ ਨੂੰ ਚੁੱਕ ਕੇ ਜਿਹੜੀ ਧਿਰ ਸੱਤਾ 'ਚ ਆ ਗਈ, ਤਾਂ ਉਹਨਾਂ ਨੇ ਚੁੱਕ ਕੇ, ਕਿਉਂਕਿ ਵਘੇਲਾ ਤਾਂ ਕਾਂਗਰਸ 'ਚ ਚਲਾ ਗਿਆ, ਸੱਤਾ ਆ ਗਈ ਪਟੇਲ ਦੇ ਹੱਥ।
ਹੂੰ। ਜੀ। ਹੂੰ।
ਮੋਦੀ ਸਾਹਿਬ ਉਲਟ ਸੀਗੇ, ਇਹਨਾਂ ਨੇ ਚੱਕ ਕੇ ਮਾਰਿਆ ਗੁਜਰਾਤ ਤੋਂ ਬਾਹਰ।
ਹੂੰ।
ਮੋਦੀ ਸਾਹਿਬ ਬਾਰੇ ਕਿਹਾ ਜਾਂਦਾ ਹੈ ਕਿ ਆਂਦੇ ਹੁੰਦੇ ਆ ਨਾ ਕਿ ਜੋ ਮਰਜ਼ੀ ਹੋ ਜਾਵੇ ਪਰ ਆਪਣੇ ਦਿਮਾਗ ਦੇ ਵਿੱਚ ਵਹਿਮ ਨਾ ਪਾ ਲਓ, ਹਨਾ।
ਹੂੰ।
ਤਾਂ ਉਹ ਉਹਨਾਂ ਨੇ ਮਤਲਬ ਕਿ ਜਾਨਵਰ ਜਿੰਨੇ ਮਰਜ਼ੀ ਪਾਲ ਲਓ ਪਰ ਵਹਿਮ ਪਾਲਣਾ ਜਿਹੜਾ, ਇਹਨਾਂ ਨੇ ਮਨ 'ਚ ਵਹਿਮ ਪਾਲ ਲਿਆ ਕਿ ਮੇਰਾ ਬੇੜਾ ਧੋਣ ਵਾਲਾ ਸੰਜੇ ਜੋਸ਼ੀ ਆ।
ਹੂੰ, ਵਹਿਮ ਨਾ ਪਾਲ, ਬਿਲਕੁਲ। ਹੂੰ।
ਤਾਂ ਉਹ ਨਾ ਦੁਸ਼ਮਣ, ਮਤਲਬ ਕਿ ਦੋਸਤ ਜਿਹੜਾ, ਦੋਸਤ ਦੋਸਤ ਨਾ ਰਹਾ, ਪਿਆਰ ਪਿਆਰ ਨਾ ਰਹਾ, ਐ ਜ਼ਿੰਦਗੀ ਹਮੇਂ ਤੇਰੇ ਪੇ ਇਤਬਾਰ ਨਾ ਰਹਾ।
ਹੂੰ, ਹੂੰ, ਜੀ। ਹੂੰ।
ਤਾਂ ਗੱਲ ਇਹ ਆ ਕਿ ਇਹਨਾਂ ਦੀ ਆਪਸ 'ਚ ਖੱਟ-ਪੱਟ ਹੋ ਗਈ।
ਜੀ।
ਕਿਸਮਤ ਦਾ ਖੇਡ ਦੇਖੋ, ਜਿਹੜਾ ਸੰਜੇ ਜੋਸ਼ੀ ਬੜਾ ਤਾਕਤਵਰ ਬਣ ਗਿਆ, ਜਿਹਦੀ ਪਹੁੰਚ ਕੇਂਦਰ ਤੱਕ ਤੇ ਮਤਲਬ ਕਿ ਅਟਲ ਬਿਹਾਰੀ ਵਾਜਪਾਈ ਤੱਕ, ਤੇ ਇੱਕ ਵੇਲਾ ਐਸਾ ਕਿ ਮਤਲਬ ਕਿ ਸੰਜੇ ਜੋਸ਼ੀ ਕੇਂਦਰੀ ਆਗੂ ਬਣ ਰਿਹਾ ਸੀਗਾ।
ਹੂੰ।
ਦੋ ਹਜ਼ਾਰ ਚਾਰ ਪੰਜ ਆ ਜਾਂਦਾ, ਪਰ ਉਦੋਂ ਤੱਕ ਨਰਿੰਦਰ ਮੋਦੀ ਮੁੱਖ ਮੰਤਰੀ ਬਣ ਜਾਂਦੇ ਆ ਗੁਜਰਾਤ ਦੇ।
ਜੀ। ਕੀ ਬਾਤ ਹੈ।
ਸਾਰੀ ਗੇਮ ਪਲਟ ਜਾਂਦੀ ਹੈ ਸਾਹਿਬ।
ਹੂੰ।
ਇਹਨਾਂ ਦੀ ਐਨ ਮੌਕੇ ਤੇ ਇੱਕ ਸੀਡੀ ਆਉਂਦੀ ਆ ਜਿਹਦੇ ਵਿੱਚ ਸ਼ਕਲ ਆਈ ਉਹ ਆ, ਇੱਕ ਔਰਤ ਦੇ ਨਾਲ ਇਤਰਾਜ਼ਯੋਗ ਹਾਲਤ 'ਚ ਦਿਖਿਆ ਜਾਂਦਾ ਤੇ ਪ੍ਰਚਾਰ ਹੁੰਦਾ ਕਿ ਸੰਜੇ ਜੋਸ਼ੀ ਆ।
ਹੂੰ। ਹੂੰ।
ਸੰਜੇ ਜੋਸ਼ੀ ਦਾ ਸਾਰਾ ਜੋਸ਼ ਹੀ ਮਰ ਜਾਂਦਾ ਹੈ।
ਹੂੰ।
ਹਾਲਾਂਕਿ ਸਾਲ ਦੋ ਸਾਲ ਬਾਅਦ ਇਹ ਕਲੀਅਰ ਹੋ ਗਿਆ ਕਿ ਸੰਜੇ ਜੋਸ਼ੀ ਹੈ ਨਹੀਂ, ਕੋਈ ਸਿੱਧ ਨਹੀਂ ਹੁੰਦਾ, ਪਰ ਉਦੋਂ ਤੱਕ ਬੇੜਾ ਧੋਤਾ ਗਿਆ।
ਜੀ। ਹੂੰ। ਉਦੋਂ ਤੱਕ ਤੇ ਫਿਰ ਬਹੁਤ ਕੁਝ ਖਿਲਰ ਜਾਂਦਾ ਇਹਨੇ ਟਾਈਮ।
ਸੰਜੇ ਜੋਸ਼ੀ ਦੀ ਉਹ ਜਿਹੜੀ ਸੀਡੀ ਸੀਗੀ ਨਾ ਸਾਹਿਬ, ਸੰਜੇ ਜੋਸ਼ੀ ਦੀ ਰਾਸ਼ੀ 'ਚ ਕਹਿ ਲਓ ਕਿ ਬਸ ਜਿਵੇਂ ਨਾ ਰਾਹੂ ਕੇਤੂ ਤੇ ਉਹ ਹਿਸਾਬ ਕਿਤਾਬ ਹੋ ਗਿਆ।
ਹੂੰ। ਹੂੰ।
ਮੈਂ ਕਹਿੰਦਾ ਵੀ ਗ੍ਰਹਿ ਹੀ ਖਰਾਬ ਹੋ ਗਿਆ, ਜੜ੍ਹਾਂ 'ਚ ਬਹਿ ਗਏ।
ਜੜ੍ਹਾਂ 'ਚ ਬਹਿ ਜਾਂਦਾ ਜਿਵੇਂ ਕੁਛ।
ਉਸ ਤੋਂ ਬਾਅਦ ਮੋਦੀ ਸਾਹਿਬ ਪਾਵਰਫੁੱਲ ਹੁੰਦੇ ਗਏ ਹੁੰਦੇ ਗਏ, ਇੰਨਾ ਜ਼ਿਆਦਾ ਪਾਵਰਫੁੱਲ ਹੋਏ ਕਿ ਇੱਕ ਵਾਰੀ ਇਹਨਾਂ ਦੀ ਕਾਰਜਕਾਰਨੀ ਦੀ ਮੀਟਿੰਗ ਸੀ ਸ਼ਾਇਦ, ਤੇ ਉਹਦੇ 'ਚ ਮੋਦੀ ਸਾਹਿਬ ਅੜ ਗਏ ਸੀ ਕਿ ਪਹਿਲਾਂ ਇਹਨੂੰ ਭਜਾਓ, ਮੈਂ ਨਹੀਂ ਆਉਂਗਾ।
ਜੀ। ਹੂੰ। ਜੀ, ਇੱਥੋਂ ਤੱਕ ਗੱਲ ਪਹੁੰਚ ਗਈ ਸੀ।
ਆਈ ਪਾਵਰਫੁੱਲ ਸੀ ਯਾਰ, ਗੱਲ ਤਾਂ ਪਾਵਰ ਦੀ ਹੈ ਨਾ ਸਾਹਿਬ।
ਜੀ।
ਪਾਵਰ ਬਹੁਤ ਵੱਡੀ ਚੀਜ਼ ਹੈ।
ਹੂੰ ਹੂੰ।
ਪਾਵਰ ਤੁਹਾਡੇ ਕੋਲ ਹੋਵੇ ਨਾ ਤਾਂ ਬੰਦਾ ਊਂ ਹੀ ਉੱਡਿਆ ਫਿਰਦਾ, ਜ਼ਮੀਨ ਤੇ ਤੇ ਪੈਰ ਹੀ ਨਹੀਂ ਰੱਖਦੇ ਪਾਵਰ ਵਾਲੇ ਬੰਦੇ।
ਜੀ ਜੀ।
ਪਾਵਰ ਬਹੁਤ ਕੁੱਤੀ ਚੀਜ਼ ਹੈ ਸਾਹਿਬ।
ਹੂੰ।
ਸੰਜੇ ਜੋਸ਼ੀ ਮਿੱਟੀ ਰਿਹਾ। ਹੁਣ ਕੀ ਆ ਕਿ ਆਰਐਸਐਸ ਦੁਬਾਰਾ ਸੰਜੇ ਜੋਸ਼ੀ ਨੂੰ ਪ੍ਰਧਾਨ ਬਣਾਉਣਾ ਚਾਹੁੰਦੀ ਕਹਿ ਲਓ, ਕਿਉਂਕਿ ਨੱਡਾ ਸਾਹਿਬ ਦੀ ਤਾਂ ਟਰਮ ਲੰਘੀ ਨੂੰ ਬਹੁਤ ਦੇਰ ਹੋ ਗਈ ਆ।
ਹੂੰ। ਜੀ।
ਹੁਣ ਇਹੀ ਸ਼ਾਇਦ ਕਿਉਂਕਿ ਜਿਹੜੇ ਭਾਗਵਤ ਨੇ ਉਹਨਾਂ ਦਾ ਵੀ ਜਿਹੜਾ ਕਹਿ ਲਓ ਕਿ ਆਰਐਸਐਸ ਦੇ ਵਿੱਚ ਕਾਰਜਕਾਲ ਹੈ ਲਗਭਗ ਹੁਣ ਕਹਿ ਲਓ ਕਿ ਅੰਤਲੇ ਪੜਾਅ ਤੇ ਹੀ ਆ, ਉਹਨਾਂ ਦੀ ਵੀ ਏਜ ਕਾਫੀ ਹੋ ਗਈ ਨਾ, ਮੋਦੀ ਸਾਹਿਬ ਦੀ ਵੀ ਕਾਫੀ ਏਜ ਹੋ ਗਈ।
ਹੂੰ। ਜੀ ਜੀ। ਹੂੰ।
ਸੰਜੇ ਜੋਸ਼ੀ ਹਾਲੇ ਇਹਨਾਂ ਤੋਂ ਛੋਟੇ ਆ।
ਜੋਸ਼ ਨਹੀਂ ਹਾਲੇ।
ਹਾਂਜੀ, ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸੰਜੇ ਜੋਸ਼ੀ ਨੂੰ ਸੈੱਟ ਕਰਨ ਦਾ ਯਤਨ ਕੀਤਾ ਜਾ ਰਿਹਾ। ਹੋ ਸਕਦਾ ਕਿ ਤਿੰਨੇ ਹੀ ਬੈਠਣ ਉੱਥੇ।
ਹੂੰ। ਕਿਆ ਬਾਤ ਹੈ! ਵੈਸੇ ਪਹਿਲਾਂ
ਭਾਗਵਤ ਜਾਂਦੇ ਜਾਂਦੇ ਇੱਕ ਬਹੁਤ ਵੱਡਾ ਕਹਿ ਲਓ ਕਿ ਇਹ ਗੁਣਾ ਗਣਿਤ ਕਰਨਾ ਚਾਹੁੰਦੇ ਆ।
ਇਕੱਠਿਆਂ ਤੋਂ ਖਿਲਰੇ, ਫਿਰ ਦੁਬਾਰਾ ਇਕੱਠੇ।
ਸੋ ਹਾਂਜੀ, ਹੋ ਸਕਦਾ ਤਾਂ ਜਿਹੜੀ ਤੀਹ ਦੀ ਫੇਰੀ ਹੈ ਨਾ, ਉਹਦੇ ਵਿੱਚ ਦੀ ਜਿਹੜੀ ਰਮਜ਼ ਹੈ ਇਹੋ ਆ, ਕਿਉਂਕਿ ਇਸੇ ਟਾਈਮ ਜੇ ਤੁਸੀਂ ਦੇਖੋਗੇ ਤਾਂ ਇੱਕ ਹਲਚਲ ਯੂਪੀ ਦੇ ਵਿੱਚ ਬਹੁਤ ਤਗੜੀ ਹੈ।
ਹੂੰ।
ਕੇਸ਼ਵ ਪ੍ਰਸਾਦ ਮੌਰਿਆ ਜਿਹੜਾ, ਉਹਦੇ ਮਤਲਬ ਕਿ ਜਿਹੜੇ ਹੈਗੇ ਨੇ ਪੱਖ ਦੇ ਐਮਐਲਏ, ਉਹ ਸ਼ਰੇਆਮ ਹੀ ਕਹਿਣ ਲੱਗ ਪਿਆ ਕਿ ਯੋਗੀ ਨੂੰ ਦਿੱਲੀ ਭੇਜੋ, ਯੋਗੀ ਬਾਬਾ ਨੂੰ ਦਿੱਲੀ ਭੇਜੋ, ਵੀ ਇੱਥੇ ਜਿਹੜੀ ਮੁੱਖ ਮੰਤਰੀ ਦੀ ਸੀਟ ਆ ਨਾ, ਉਹ ਕੇਸ਼ਵ ਪ੍ਰਸਾਦ ਮੌਰਿਆ ਨੂੰ ਚਾਹੀਦੀ ਹੈ।
ਹੂੰ। ਜੀ ਜੀ। ਹੂੰ।
ਤਾਂ ਤੁਹਾਨੂੰ ਪਤਾ ਸਰ, ਉੱਥੇ ਵੀ ਦਿੱਲੀ ਦੀ ਪੋਲਿਟਿਕਸ ਕੰਮ ਕਰਦੀ ਹੈ।
ਮਤਲਬ ਸਾਰਾ ਕੁਝ ਸਟੈਪ ਬਾਈ ਸਟੈਪ ਸੈੱਟ ਹੋ ਰਿਹਾ। ਜੀ।
ਗੁਜਰਾਤ ਲੌਬੀ ਦੀ ਯੋਗੀ ਨਾਲ ਸੈਟਿੰਗ ਨਹੀਂ ਹੈਗੀ, ਤਾਂ ਹੋ ਸਕਦਾ।
ਹੂੰ।
ਤੇ ਯੋਗੀ ਜਦੋਂ ਇੰਡੀਆ ਟੁਡੇ ਨਾਲ ਪਿਛਲੇ ਦਿਨ ਇੰਟਰਵਿਊ ਦੇ ਰਹੇ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਦਿੱਲੀ ਜਾਣ ਦੀ ਥਾਂ ਗੋਰਖਪੁਰ ਨੂੰ ਜਾਊਂਗਾ ਫਿਰ।
<laughs> ਜੀ।
ਤਾਂ ਮਤਲਬ ਕਿ ਉਹ ਉਸ ਚੀਜ਼ ਨੂੰ ਵੀ ਸੌਰਟ ਕਰਨ ਦਾ ਯਤਨ ਕੀਤਾ ਜਾ ਸਕਦਾ ਹੈ।
ਹੂੰ।
ਯੂਪੀ ਦੀ ਹਲਚਲ ਨੂੰ ਵੀ ਤੁਸੀਂ ਨਾਲ ਜੋੜ ਕੇ ਦੇਖ ਸਕਦੇ ਹੋ। ਤਾਂ ਬਾਕੀ ਇਹ ਗਡਕਰੀ ਸਾਹਿਬ ਦਾ ਸ਼ਹਿਰ ਹੈ।
ਜੀ ਜੀ ਜੀ। ਹੂੰ।
ਗਡਕਰੀ ਸਾਹਿਬ ਵੀ ਤੁਹਾਨੂੰ ਪਤਾ ਉਹ ਕਹਿ ਲਓ ਕਿ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦੀਆਂ ਮਾਰਾਂ ਦੇ ਸ਼ਿਕਾਰ ਆ। ਹੋ ਸਕਦਾ ਸਾਰੀਆਂ ਚੀਜ਼ਾਂ ਦਾ ਨਿਬੇੜਾ ਹੋ ਜਾਵੇ।
ਜੀ।
ਤਾਂ ਕਰਕੇ ਕਿਹਾ ਜਾ ਰਿਹਾ ਕਿ ਤੀਹ ਦਾ ਦਿਨ ਬਹੁਤ ਵੱਡਾ ਦਿਨ ਆ।
ਭਾਰਤੀ ਪੋਲਿਟਿਕਸ ਦੇ ਲਿਹਾਜ਼ ਨਾਲ ਦੇਖੋਗੇ ਤਾਂ।
ਹੂੰ ਸੜਕਾਂ ਬਣਾਉਂਦੇ ਬਣਾਉਂਦੇ ਸ਼ਾਇਦ ਕੋਈ ਵਧੀਆ ਟਰੈਕ ਬਣ ਜਾਏ ਇਸ ਵਾਰ।
ਹਾਂ, ਦੇਖੋ ਜੀ,
ਜੀ ਨਿਤਿਅਮ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਕੁਦਰਤ ਸਾਰੇ ਦੋਸਤਾਂ ਮਿੱਤਰਾਂ ਤੇ ਮਿਹਰਬਾਨ ਰਹੇ। ਮਿੰਟੂ ਜੀ, ਸਮਾਂ ਤੇ ਹੋ ਗਿਆ, ਪਰ ਮੈਂ ਮਾਫੀ ਸਹਿਤ ਨਾਲ ਤੁਹਾਡੇ ਦੋ ਕੁ ਮਿੰਟ ਹੋਰ ਲੈਣੇ ਆ। ਇੱਕ ਨਾ ਬੜੀ ਸੋਹਣੀ ਗੱਲ ਹੈ, ਛੱਡਣ ਨੂੰ ਜੀ ਨਹੀਂ ਕਰ ਰਿਹਾ। ਇੱਕ ਬੀ ਆਪਾਂ ਮਿੱਟੀ ਦੇ ਵਿੱਚ ਪਾਉਣੇ ਆ ਤੇ ਉਹਨੂੰ ਇੱਕ ਰੁੱਖ ਬਣਨ ਤੇ ਬਿਰਖ ਬਣਨ ਤੇ ਨਾ ਬਹੁਤ ਸਮਾਂ ਲੱਗ ਜਾਂਦਾ, ਘੱਟੋ ਘੱਟ ਪੰਦਰਾਂ ਵੀਹ ਸਾਲ ਤੇ ਆਰਾਮ ਨਾਲ ਲੱਗ ਜਾਂਦੇ ਆ, ਤੇ ਜੇ ਛਾਂਦਾਰ ਵੇਖੀਏ ਤੇ ਹੋਰ ਵੀ ਸਮਾਂ ਲੱਗ ਜਾਂਦਾ। ਕੱਟਣ ਲੱਗੇ ਕੁਛ ਪਲ ਲੱਗਦੇ ਆ। ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਰੁੱਖ ਜਿਹੜੇ ਕੱਟਣੇ ਆ ਨਾ, ਉਹ ਇੱਕ ਬੰਦੇ ਦੀ ਹੱਤਿਆ ਤੋਂ ਵੀ ਮਾੜਾ ਕੰਮ ਹੈ, ਉਸ ਤੋਂ ਵੀ ਭੈੜਾ ਕੰਮ ਹੈ। ਤੇ ਇੱਕ ਬੰਦੇ ਨੇ ਤਿੰਨ ਸੌ ਕਹਿੰਦੇ ਚੁਰੰਜਾ ਨੇ ਚਾਰ ਸੌ ਚੁਰੰਜਾ ਚਾਰ ਸੌ ਚੁਰੰਜਾ ਰੁੱਖ ਕੱਟੇ ਤੇ ਲੱਖ ਰੁਪਇਆ ਇੱਕ ਰੁੱਖ ਦੇ ਹਿਸਾਬ ਨਾਲ ਕਹਿੰਦੇ ਜੁਰਮਾਨਾ ਲਾਇਆ ਸੁਪਰੀਮ ਕੋਰਟ ਨੇ।
ਚਾਰ ਸੌ ਚੁਰੰਜਾ ਮੈਂ ਪੋਸਟ ਪਾਈ ਹੋਈ ਹੈ।
ਹਾਲਾਂਕਿ ਚਲੋ ਜੁਰਮਾਨੇ ਵਾਲੀ ਗੱਲ ਨੂੰ ਛੱਡ ਕੇ ਵੀ ਦੇਖੀਏ ਤੇ ਇੱਕ ਸੋਹਣੀ ਟਿੱਪਣੀ ਹੈ, ਇੱਕ ਸੋਹਣਾ ਕਹਿ ਲਓ ਕਿ ਇੱਕ ਸੋਹਣੀ ਪਹਿਲ ਹੈ ਇਹ।
ਦੇਖੋ, ਉਹ ਇਦਾਂ ਸੀਗਾ ਕਿ ਚਾਰ ਸੌ ਚੁਰੰਜਾ ਰੁੱਖ ਵੱਢੇ ਸੀਗੇ ਅਗਰਵਾਲ ਨੇ, ਸੀ ਈ ਸੀ ਨੇ ਉਹਨੂੰ ਜੁਰਮਾਨਾ ਪਾਇਆ ਸੀਗਾ ਇੱਕ ਲੱਖ ਪ੍ਰਤੀ ਰੁੱਖ।
ਜੀ।
ਤਾਂ ਬਹੁਤ ਤਗੜਾ ਵਕੀਲ ਉਹਨਾਂ ਵੱਲੋਂ ਜਾ ਕੇ ਪੇਸ਼ ਹੋਇਆ ਸੀ ਸੁਪਰੀਮ ਕੋਰਟ 'ਚ। ਉਹਨਾਂ ਕਿਹਾ ਜੀ ਬੰਦਾ ਗਲਤੀ ਮੰਨੀ ਜਾਂਦਾ, ਤੁਸੀਂ ਬਦਲਵੀਂ ਥਾਂ ਤੇ ਪੌਦੇ ਲਵਾ ਲਓ, ਪਰ ਇੱਕ ਰੁੱਖ ਦਾ ਇੱਕ ਲੱਖ ਰੁਪਈਆ ਤੇ ਬਹੁਤ ਧੱਕਾ ਬੰਦੇ ਨਾਲ, ਕਿਉਂਕਿ ਰੁਪਈਆ ਬਣ ਗਿਆ ਫਿਰ ਚਾਰ ਕਰੋੜ ਚੁਰੰਜਾ ਲੱਖ
ਹੂੰ ਹੂੰ ਬਣ ਗਿਆ।
ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਦੇਖੋ, ਤੁਸੀਂ ਰੁੱਖ ਤੇ ਕਾਨੂੰਨ ਨੂੰ ਹਲਕੇ 'ਚ ਨਾ ਲਓ, ਦੋਵੇਂ ਬਹੁਤ ਕੀਮਤੀ ਹੈ।
ਹੂੰ ਜੀ।
ਕਿ ਭਾਈ ਜਿਹੜਾ ਤੁਸੀਂ ਜੁਰਮਾਨਾ ਕਹਿੰਦੇ ਹੋ ਕਿ ਘੱਟ ਕਰ ਦਿਓ, ਇਹ ਨਹੀਂ ਘੱਟ ਹੋਏਗਾ।
ਹੂੰ
ਕਿਉਂ? ਕਿਉਂਕਿ ਇੱਕ ਰੁੱਖ ਤੇ ਮਨੁੱਖ ਦੋਵੇਂ ਇੱਕੋ ਜਿਹੇ ਆ।
ਹੂੰ
ਜਿਹੋ ਜਿਹਾ ਬੰਦਾ ਮਾਰਿਆ ਤੈਹੋ ਜਿਹਾ ਹੀ ਕਹਿ ਲਓ ਕਿ ਰੁੱਖ ਕੱਟਿਆ, ਯਾਨੀ ਦੋਨਾਂ ਦੀ ਹੀ ਹੋਂਦ ਜਿਹੜੀ ਆ ਉਹ ਇੱਕੋ ਜਿਹੀ ਆ।
ਹੂੰ ਜੀ।